ਪੈਂਤੀ ਤੋਂ ਚਾਲੀ ਹਜ਼ਾਰ ਮੁਲਖਈਆ ਨਾਲ ਲੈ ਕੇ ਮਿਰਜ਼ਾ ਸ਼ੰਮੀ ਖਾਨ ਦੋਸਤ ਮੁਹੰਮਦ ਖਾਨ ਦੇ ਪੰਜ ਪੁੱਤ ਲੈ ਕੇ ਤੇ ਮੈਦਾਨੇ ਜੰਗ ਚ ਆ ਗਿਆ। ਇੱਥੇ ਮੈਂ ਇੱਕ ਦੋ ਚੀਜ਼ਾਂ ਛੱਡ ਦਿੱਤੀਆਂ, ਸਮੇਂ ਦੀ ਨਜ਼ਾਕਤ ਨੂੰ ਸਮਝਦੇ। ਦੋਸਤ ਮੁਹੰਮਦ ਖਾਨ ਦੇ ਪੰਜ ਪੁੱਤਰ ਮੁਹੰਮਦ ਅਫਜ਼ਲ ਖਾਨ, ਮੁਹੰਮਦ ਅਕਬਰ ਖਾਨ, ਗੁਲਾਮ ਹੈਦਰ ਖਾਨ, ਮੁਹੰਮਦ ਆਜ਼ਮ ਖਾਨ ਤੇ ਮੁਹੰਮਦ ਅਕਰਮ ਖਾਨ। ਇਹਨਾਂ ਨੇ ਆਣ ਕੇ ਅਠਾਈ ਅਪ੍ਰੈਲ ਨੂੰ ਜਮਰੌਦ ਦੇ ਕਿਲੇ ਨੂੰ ਘੇਰਾ ਪਾ ਲਿਆ। ਘੇਰਾ ਪਾਉਣ ਵਾਲਿਆਂ ਦੀ ਗਿਣਤੀ ਪੈਂਤੀ ਚਾਲੀ ਹਜ਼ਾਰ, ਲੇਕਿਨ ਜਿਹੜੇ ਅੰਦਰ ਬੈਠੇ ਨੇ ਉਹਨਾਂ ਦੇ ਵਿੱਚ ਅੱਠ ਸੌ ਪੈਦਲ, ਦੋ ਸੌ ਘੋੜਿਆ ਸਵਾਰ, ਦਸ ਵੱਡੀਆਂ ਤੋਪਾਂ ਤੇ ਬਾਰਾਂ ਛੋਟੀਆਂ ਤੋਪਾਂ। ਇਹ ਕਿਲੇ ਦੀ ਦੀਵਾਰ ਚਾਰ ਗਜ ਚੌੜੀ ਹੈ, ਚਾਰ ਗਜ ਤੇ ਬਾਰਾਂ ਗਜ ਕਿਲੇ ਦੀਆਂ ਦੀਵਾਰਾਂ ਉੱਚੀਆਂ ਨੇ, ਬਾਰਾਂ ਬਾਰਾਂ ਗਜ। ਏਡਾ ਮਜ਼ਬੂਤ ਕਿਲਾ। ਇਹਦੇ ਵਿੱਚ ਬੈਠਾ ਹੋਇਆ ਜਥੇਦਾਰ ਸਰਦਾਰ ਮਹਾ ਸਿੰਘ ਮੀਰਪੁਰੀਆ, ਉਹਨੇ ਜਦੋਂ ਬਾਹਰ ਵੇਖਿਆ ਘੇਰਾ ਪਿਆ ਹੋਇਆ ਪਠਾਣਾ ਦਾ, ਉਹਨੇ ਜਿੰਨੇ ਸਿੰਘ ਕਿਲੇ ਦੇ ਵਿੱਚ ਸਨ ਤੁਹਾਡੇ ਵਾਂਗੂ ਆਪਣੇ ਸਾਹਮਣੇ ਸਾਰੇ ਸਾਰੇ ਬਿਠਾ ਲਏ। ਉਥੇ ਜਿਉ ਕੁਝ ਉਹਨੇ ਕਿਹਾ, ਵਿਦਵਾਨ ਕਹਿੰਦਾ, ਮਹਾ ਸਿੰਘ ਸਰਦਾਰ ਲਲਕਾਰ ਕਹਿੰਦਾ, ਹੋ ਜੋ ਜੰਗ ਦੇ ਲਈ ਤਿਆਰ ਸਿੰਘੋ, ਵੈਰੀ ਆਣ ਮੈਦਾਨ ਦੇ ਵਿੱਚ ਲੱਥੇ, ਸਾਡੀ ਅਣਖ ਨੂੰ ਰਹੇ ਵੰਗਾਰ ਸਿੰਘੋ। ਅੱਜ ਪੱਗ ਪੰਜਾਬ ਦੀ ਹੱਥ ਸਾਡੇ, ਦਿਓ ਦੇਸ਼ ਖਾਤਰ ਜਾਨਾਂ ਵਾਰ ਸਿੰਘੋ। ਅੱਜ ਤੁਸੀਂ ਚਮਕੌਰ ਨੂੰ ਯਾਦ ਕਰ ਲਓ, ਚਾਲੀ ਸਿੰਘ ਦੁਸ਼ਮਣ ਬੇਸ਼ੁਮਾਰ ਸਿੰਘੋ। ਕਿਹੜਾ ਅੜੇਗਾ ਤੁਸਾਂ ਦੀ ਤੇਗ ਅੱਗੇ, ਸ਼ੇਰਾਂ ਵਾਂਗਰਾ ਉੱਠੋ ਭਬਕਾਰ ਸਿੰਘੋ। ਦਾਈਆ ਸੂਰਮੇ ਨੂੰ ਸਿਰਾਂ ਨਾਲ ਹੁੰਦਾ, ਜਿੱਤ ਹਾਰ ਦੀ ਜਾਣੇ ਕਰਤਾਰ ਸਿੰਘੋ। ਰਗਾਂ ਵਿੱਚ ਜੇ ਖੂਨ ਦਸ਼ਮੇਸ਼ ਦਾ ਹੈ, ਜੇਕਰ ਦੇਸ਼ ਦੇ ਨਾਲ ਪਿਆਰ ਸਿੰਘੋ, ਸੀਤਲ ਫੇਰ ਦੁਨੀਆ ਵਿੱਚ ਦੁਹਰਾ ਦਿਓ ਅਜੀਤ ਜੁਝਾਰ ਵਾਲੀ ਵਾਰ ਸਿੰਘੋ। ਸਰਦਾਰ ਮਹਾ ਸਿੰਘ ਨੇ ਤਕਰੀਰ ਕੀਤੀ, ਮੁੱਕ ਦੀ ਗੱਲ, ਲੜਾਈ ਗਹਿ ਗੱਚ ਸ਼ੁਰੂ ਹੋ ਗਈ। ਅਠਾਈ ਅਪ੍ਰੈਲ ਦਾ ਯੁੱਧ ਸ਼ੁਰੂ ਹੋਇਆ, ਉਨੱਤੀ ਅਪ੍ਰੈਲ ਨੂੰ ਯੁੱਧ ਹੁੰਦਾ ਰਿਹਾ ਸਾਰੀ ਦਿਹਾੜੀ, ਤੇ ਰਾਤ ਸਾਹਮਣੇ ਕਿਲੇ ਦੀ ਦੀਵਾਰ ਇੱਕ ਢਹਿ ਕੇ ਜ਼ਮੀਨ ਨਾਲ ਪੱਧਰੀ ਹੋ ਗਈ। ਇਹਨੇ ਯੋਧਿਆਂ ਦੇ ਵਿੱਚੋਂ ਇਤਿਹਾਸਕਾਰ ਕਹਿੰਦੇ ਨੇ ਕੁਝ ਕੁ ਸਰਦਾਰ ਮਹਾ ਸਿੰਘ ਦੇ ਯੋਧੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਤੇ ਸਰਦਾਰ ਮਹਾ ਸਿੰਘ ਨੇ ਆਖਿਆ ਵੀ ਰਾਤੋਂ ਰਾਤ ਦੋ ਕੰਮ ਕਰਨੇ ਨੇ, ਉਨੱਤੀ ਅਪ੍ਰੈਲ ਰਾਤ ਨੂੰ ਦੋ ਕੰਮ। ਸਿੱਖਾਂ ਨੇ ਆਖਿਆ ਜੀ ਕਿਹੜਾ ਕਿਹੜਾ? ਮਹਾ ਸਿੰਘ ਨੇ ਆਖਿਆ ਇੱਕ ਮੈਂ ਚਿੱਠੀ ਲਿਖੀ ਆ, ਇਥੋਂ ਬਾਰਾਂ ਮੀਲ ਦੂਰ ਬੈਠਾ ਹੋਇਆ ਦੁਨੀਆ ਦਾ ਜੇਤੂ ਜਰਨੈਲ ਸਰਦਾਰ ਹਰੀ ਸਿੰਘ ਨਲੂਆ, ਇਹ ਚਿੱਠੀ ਉਹਨੂੰ ਦੇ ਕੇ ਆਉਣੀ। ਇੱਕ ਉਹ ਜਿਹੜੀ ਕੰਧ ਢੱਠੀ ਹੈ, ਬੋਰੀਆਂ ਦੇ ਵਿੱਚ ਰੇਤ ਭਰ ਕੇ, ਮਿੱਟੀ ਭਰ ਭਰ ਕੇ ਉਹ ਜਿਹੜੀ ਹੈ ਉਹ ਦੀਵਾਰ ਪੂਰੀ ਕਰਨੀ ਹੈ। ਤੇ ਭੈਣੋ ਤੁਹਾਡੇ ਵਰਗੀ ਇੱਕ ਬੀਬੀ ਛਾਲ ਮਾਰ ਕੇ ਉੱਠੀ ਕਿਲੇ ਦੇ ਵਿੱਚੋਂ, ਇੱਕ ਬੀਬੀ। ਕਈਆਂ ਦੇ ਮਨ ਵਿੱਚ ਆਵੇਗਾ ਬਾਰਾਂ ਸੌ ਬੰਦੇ ਵਿੱਚ ਇੱਕ ਬੀਬੀ ਕੀ ਕਰਦੀ ਸੀ। ਇਹਦਾ ਡੋਲਾ ਤੁਰ ਕੇ ਇਹਦਾ ਘਰ ਵਾਲਾ ਲਈ ਜਾ ਰਿਹਾ, ਤੇ ਮਿਚਰੀ ਦਾ ਪਠਾਨ ਅੱਲਾ ਦਿੱਤਾ, ਉਹਨੇ ਇਸ ਬੀਬੀ ਦਾ ਡੋਲਾ ਖੋਹ ਲਿਆ ਸੀ। ਇਹਦਾ ਨਾਂ ਸੀ ਮੀਨਾ ਕੁਮਾਰੀ।
ਉਹ ਜਦੋਂ ਰੋਂਦੇ ਧੋਂਦੇ ਵਿਚਾਰੇ ਹਿੰਦੂ ਪੰਡਤ ਆਏ ਸਰਦਾਰ ਹਰੀ ਸਿੰਘ ਨਲੂਏ ਦੇ ਕੋਲ ਵੀ ਸਾਡੀ ਧੀ ਖੋਹ ਕੇ ਲੈ ਗਿਆ ਮਿਚਨੀ ਦਾ ਪਠਾਨ। ਤੇ ਸਰਦਾਰ ਨੇ ਆਖਿਆ ਕਿੰਨੇ ਬੰਦੇ ਸੀ? ਉਹ ਕਹਿੰਦੇ ਜੀ ਬੰਦਿਆਂ ਦਾ ਤੇ ਪੈਰ ਨਹੀਂ, ਲੇਕਿਨ ਦੇਵਾਂ ਦੇਵਾਂ ਜਿੱਡੇ ਕੱਦ ਬੰਦਿਆਂ ਦਾ ਪਤਾ ਨਹੀਂ, ਅਸੀਂ ਚਿਹਰੇ ਹੀ ਨਹੀਂ ਉਹਨਾਂ ਦੇ ਵੇਖੇ, ਕੇਵਲ ਪੈਰਾਂ ਵੱਲੇ ਝਾਤੀ ਪਾਈ ਤੇ ਉਹਨਾਂ ਦੇ ਪੈਰਾਂ ਤੋਂ ਪਤਾ ਲੱਗਦਾ ਸੀ ਬੰਦੇ ਕਿੱਡੇ ਕਿੱਡੇ ਜਵਾਨ ਹੋਣਗੇ। ਹਰੀ ਸਿੰਘ ਨਲੂਆ ਨੇ ਆਖਿਆ ਮੈਂ ਜਵਾਨੀ ਨਹੀਂ ਪੁੱਛੀ, ਇਹ ਦੱਸੋ ਵੀ ਉਹ ਬੰਦੇ ਕਿੰਨੇ ਸੀ? ਉਹ ਕਹਿੰਦੇ ਸੀ ਤਿੰਨ ਚਾਰ। ਹਰੀ ਸਿੰਘ ਨਲੂਆ ਨੇ ਆਖਿਆ ਤੁਸੀਂ ਕਹਿੰਦੇ ਅਸੀਂ ਵੀ ਸੀ ਸੱਠ ਸੱਤਰ ਮਿੱਟੀ ਦੇ ਮਾਧੋ। ਸਰਦਾਰ ਹਰੀ ਸਿੰਘ ਨਲੂਏ ਨੇ ਮਿਚਨੀ ਤੇ ਧਾਵਾ ਬੋਲਿਆ, ਉਹ ਲੜਕੀ ਛੁਡਾ ਕੇ ਲਿਆਂਦੀ ਤੇ ਜਦੋਂ ਲੱਗਾ ਉਹਦੇ ਮਾਪਿਆਂ ਦੇ ਨਾਲ ਤੋਰਨ ਤੇ ਉਸ ਬੀਬੀ ਨੇ ਹੱਥ ਜੋੜ ਕੇ ਆਖਿਆ ਪਿਤਾ ਜੀ ਆ ਮੇਰਾ ਪਤੀ ਨਹੀਂ ਤੇ ਆਓ ਮੇਰਾ ਸਹੁਰਾ ਨਹੀਂ ਤੇ ਆਓ ਮੇਰਾ ਬਾਪ ਨਹੀਂ, ਅੱਜ ਤੋਂ ਮੇਰੇ ਬਾਪੂ ਵੀ ਤੁਸੀਂ ਤੇ ਮੇਰੀ ਮਾਂ ਵੀ ਤੁਸੀਂ, ਮੇਰਾ ਸਾਰਾ ਕੁਝ ਤੁਸੀਂ। ਹਰੀ ਸਿੰਘ ਨਲੂਏ ਨੇ ਪੰਜਾਂ ਪਿਆਰਿਆਂ ਵਿੱਚ ਲੱਗ ਕੇ ਬੀਬੀ ਨੂੰ ਖੰਡੇ ਬਾਟੇ ਦੀ ਪੌਲ ਦਿੱਤੀ। ਇਹਦਾ ਨਾਮ ਰੱਖਿਆ ਬੀਬੀ ਹਰਸ਼ਰਨ ਕੌਰ। ਇਹਦੇ ਘਰ ਵਾਲੇ ਨੇ ਆਖਿਆ, ਕਹਿਣ ਲੱਗਾ ਮਹਾਂਪੁਰਖੋ ਜੇ ਘਰ ਵਾਲੀ ਨੇ ਨਹੀਂ ਜਾਣਾ ਤੇ ਮੈਂ ਵੀ ਪਿੰਡ ਕੀ ਲੈਣ ਜਾਣਾ, ਮੈਂ ਵੀ ਤੁਹਾਡੇ ਚਰਨਾਂ 'ਚ ਹੀ ਮਰਾਂਗਾ। ਇਹਨੂੰ ਵੀ ਖੰਡੇ ਬਾਟੇ ਦੀ ਪੌਲ ਦਿੱਤੀ, ਇਹਦਾ ਨਾਂ ਰੱਖਿਆ ਭੀਮ ਬਲੀ ਸਿੰਘ। ਇਹ ਦੋਵੇਂ ਜੀ ਸੇਵਾ ਨਿਭਾਉਂਦੇ ਨੇ। ਉਹ ਬੀਬੀ ਨੇ ਆਖਿਆ, ਕਹਿੰਦੀ ਚਿੱਠੀ ਲੈ ਕੇ ਮੈਂ ਜਾਵਾਂ। ਤੇ ਸਿੰਘਾਂ ਨੇ ਆਖਿਆ, ਕਹਿਣ ਲੱਗੇ ਭੈਣ ਜੀ ਧੀਆਂ ਭੈਣਾਂ ਕੌਮ ਦੀ ਇੱਜ਼ਤ ਹੁੰਦੀਆਂ ਨੇ, ਨੋਟ ਕਰਿਓ। ਉਹਨਾਂ ਨੇ ਸਿੰਘਾਂ ਨੇ ਕੀ ਆਖਿਆ, ਧੀਆਂ ਭੈਣਾਂ ਕੌਮ ਦੀ ਇੱਜ਼ਤ ਹੁੰਦੀਆਂ ਨੇ, ਕੌਮ ਦੀ ਪੱਗ ਹੁੰਦੀਆਂ ਨੇ। ਨੀ ਭੈਣੇ ਜੇ ਤੂੰ ਚਿੱਠੀ ਲੈ ਕੇ ਗਈਓ, ਰਸਤੇ ਦੇ ਵਿੱਚ ਤੇਰੇ ਨਾਲ ਕੋਈ ਹੋਣੀ ਵਾਪਰ ਗਈ, ਅਸੀਂ ਦੁਨੀਆ ਤੇ ਮੂੰਹ ਵਿਖਾਉਣ ਜੋਗੇ ਨਹੀਂ ਰਵਾਂਗੇ। ਭਾਵੇਂ ਧੀ ਬਗਾਨੀ ਹੈ, ਕਿਸੇ ਦੀ ਘਰ ਵਾਲੀ ਹੈ, ਲੇਕਿਨ ਉਹਦੀ ਇੱਜ਼ਤ ਦਾ ਉਹਦੀ ਇੱਜ਼ਤ ਦੀ ਫਿਕਰ ਹੈ ਖਾਲਸੇ ਨੂੰ। ਗੁੱਸਾ ਨਾ ਕਰਿਓ, ਜਿੱਥੇ ਅੱਜ ਕਿਤੇ ਪੰਜਾਬ ਦੀ ਧਰਤੀ ਤੇ ਲੜਕੀਆਂ ਦਾ ਕਾਲਜ ਹੋਵੇ ਨਾ, ਲੜਕੀਆਂ ਦਾ ਕਾਲਜ, ਸਾਰੇ ਨਹੀਂ, ਬੜੇ ਬੜੇ ਵੀਰ ਬੈਠੇ ਨੇ ਬਗਾਨੀਆਂ ਧੀਆਂ ਦਾ ਸਿਰ ਢੱਕਣ ਵਾਲੇ ਵੀ, ਬੜੇ ਬੜੇ ਤੁਹਾਡੇ 'ਚ ਬੈਠੇ ਨੇ ਜਿਹੜੇ ਆਪਣੇ ਸਿਰ ਦੀ ਪੱਗ ਲਾਹ ਕੇ ਦੂਜਿਆਂ ਦੀ ਧੀ ਦਾ ਸਿਰ ਢੱਕ ਦਿੰਦੇ ਨੇ। ਪਰ ਉਹਨਾਂ ਨੂੰ ਕੀ ਕਹਾਂ ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਵੀ ਲਾਗੇ ਲੜਕੀਆਂ ਦਾ ਕਾਲਜ ਆ ਤੇ ਬਾਰਾਂ ਸਾਢੇ ਬਾਰਾਂ ਛੁੱਟੀ ਹੋ ਜਾਣੀ ਆ, ਐ ਬੋਦੇ ਕਰਕੇ ਖੜੇ, ਐ ਪਾ ਕੇ ਕੱਪੜੇ ਜਾ ਕੇ ਲੜਕੀਆਂ ਦੇ ਕਾਲਜ ਗਾੜੀ ਖਲੋ ਜਾਂਦੇ ਵੀ ਹੁਣ ਹੁਣੇ ਛੁੱਟੀ ਤੇ ਕਿਸੇ ਦੀ ਧੀ ਭੈਣ ਬਾਹਰ ਨਿਕਲਣੀ ਐ, ਅਸੀਂ ਪੂਰਾ ਮਸਟੰਡ ਪੁਣਾ ਕਰਕੇ ਦਿਖਾਉਣਾ, ਉਹਨੂੰ ਦੱਸਣਾ ਵੀ ਅਸੀਂ ਵੀ ਪੰਜਾਬ ਦੀ ਧਰਤੀ ਤੇ ਗੰਦੇ ਆਂਡੇ ਰਹਿੰਦੇ ਆ, ਅਸੀਂ ਵੀ ਪੰਜਾਬ ਦੀ ਧਰਤੀ ਤੇ ਹੈਗੇ ਆ। ਉਹਨਾਂ ਲੋਕਾਂ ਨੂੰ ਕੀ ਕਹੋਗੇ? ਕਿਤੇ ਖਾਲਸਾ ਪੰਥ ਕਿਸੇ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦਾ ਸੀਗਾ, ਅੱਜ ਪੰਜਾਬ ਦੇ ਵਿੱਚ ਜਿੰਨੇ ਲੜਕੀਆਂ ਦੇ ਕਾਲਜ ਨੇ ਬਾਰਾਂ ਸਾਢੇ ਬਾਰਾਂ ਵਜੇ ਤੋਂ ਲੈ ਕੇ ਕਿ ਸਾਡੇ ਰੌਂਡੀਆਂ ਮਾਰਨ ਲੱਗ ਪੈਂਦੇ ਨੇ ਰੌਂਡੀਆਂ। ਉਹਨਾਂ ਨੂੰ ਵੀ ਰੱਬ ਹੀ ਮੱਤ ਬਖਸ਼ੇ ਸਤਿਗੁਰੂ ਸੱਚੇ ਪਾਤਸ਼ਾਹ। ਉਹ ਪੰਥ ਨੇ ਆਖਿਆ, ਕਹਿਣ ਲੱਗੇ ਤੂੰ ਪੰਥ ਦੀ ਧੀ ਹੈ, ਪੰਥ ਦੀ ਭੈਣ ਹੈ, ਤੇਰੀ ਇੱਜ਼ਤ ਸਾਡੀ ਇੱਜ਼ਤ ਹੈ, ਜੇ ਤੇਰੀ ਇੱਜ਼ਤ ਨੂੰ ਕੁਝ ਹੋ ਗਿਆ ਤੇ ਅਸੀਂ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ। ਬੀਬੀ ਨੇ ਭੈਣਾਂ ਪਤਾ ਕੀ ਆਖਿਆ? ਬੀਬੀ ਨੇ ਇਹ ਨਹੀਂ ਆਖਿਆ ਵੀ ਮੈਂ ਪੰਜਾਹ ਹਜ਼ਾਰ ਦੀ ਚੂੜੀ ਪਾਈ ਆ ਲੈ ਕੇ ਸੋਨੇ ਦੀ, ਬੀਬੀ ਨੇ ਇਹ ਨਹੀਂ ਆਖਿਆ ਮੈਂ ਮਹਿੰਗਾ ਗਜਰਾ ਪਾਇਆ, ਤੇ ਬੀਬੀ ਨੇ ਇਹ ਵੀ ਨਹੀਂ ਆਖਿਆ ਵੀ ਮੈਂ ਪਚਵੰਜਾ ਸੌ ਰੁਪਏ ਦਾ ਸੂਟ ਪਾਇਆ। ਬੀਬੀ ਨੇ ਪਤਾ ਕੀ ਉਹਨਾਂ ਸਿੰਘਾਂ ਨੂੰ ਵਿਖਾਇਆ? ਆਪਣੇ ਗਾਤਰੇ ਪਈ ਹੋਈ ਤਿੰਨ ਫੁੱਟ ਦੀ ਸ੍ਰੀ ਸਾਹਿਬ, ਉਹਨੇ ਸਰਦਾਰ ਮਹਾ ਸਿੰਘ ਨੂੰ ਆਖਿਆ, ਕਹਿਣ ਲੱਗੀ, ਮੇਰੇ ਵੀਰ ਜੀ, ਅਜੇ ਤੱਕ ਦੁਨੀਆ ਤੇ ਜਿੱਦਣ ਦੀ ਮੈਂ ਸ੍ਰੀ ਸਾਹਿਬ ਗਾਤਰੇ ਪਾ ਲਈ ਹੈ, ਕਿਸੇ ਮਾਂ ਨੇ ਪੁੱਤ ਨਹੀਂ ਪੈਦਾ ਕੀਤਾ ਜਿਹੜਾ ਹਰਸ਼ਰਨ ਕੌਰ ਦੀ ਇੱਜ਼ਤ ਵੱਲੇ ਕੋਈ ਨਿਗਾਹ ਭਰ ਕੇ ਵੇਖ ਜਾਵੇ। ਜੇ ਕੋਈ ਵੇਖੇਗਾ ਤੇ ਆਹ ਜਿਹੜੀ ਪੰਥ ਨੇ ਦਿੱਤੀ ਹੈ ਨਾ, ਉਹਦੇ ਕਲੇਜੇ ਦੇ ਵਿੱਚ ਮਾਰ ਕੇ ਆਪਣੀ ਸ੍ਰੀ ਸਾਹਿਬ ਦਾ ਉਹਦੇ ਖੂਨ ਦੇ ਨਾਲ ਇਸ਼ਨਾਨ ਕਰਾ ਕੇ ਰੱਖ ਦਿਆਂਗੀ, ਫਿਕਰ ਨਾ ਕਰੋ। ਹਰਸ਼ਰਨ ਕੌਰ ਨੇ ਆਖਿਆ, ਖਾਲਸਾ ਜੀ, ਇਹ ਸੇਵਾ ਨੂੰ ਤੋੜ ਨਿਭਾਵਾਂਗੀ ਮੈਂ। ਧੰਨ ਧੰਨ ਦਰਬਾਰ ਵਿੱਚ ਹੋਣ ਲੱਗੀ ਜਦੋਂ ਆਖਿਆ ਚਿੱਠੀ ਪਹੁੰਚਾਵਾਂਗੀ ਮੈਂ। ਪੋਸ਼ ਤੀਨ ਚਾਹੀਏ ਇੱਕ ਜੱਤ ਵਾਲਾ, ਉਹ ਪਾ ਕੇ ਭੇਸ ਵਟਾਵਾਂਗੀ ਮੈਂ। ਸਿੰਘਾਂ ਆਖਿਆ, ਤੇਰੇ ਜਾਣ ਦਾ ਕਿਵੇਂ ਪਤਾ ਲੱਗੂ? ਕਹਿੰਦੀ, ਪਹੁੰਚ ਗਈ ਤੇ ਤੋਪ ਚਲਾਵਾਂਗੀ ਮੈਂ। ਬਾਰਾਂ ਮੀਲ ਦਾ ਕੀਤਾ ਪੈਂਡਾ ਤੈਅ ਤੇ ਪਹੁੰਚ ਗਈ ਪਿਸ਼ਾਵਰ। ਹਰੀ ਸਿੰਘ ਨਲੂਆ ਬਿਮਾਰ ਪਿਆ, ਅੰਦਰ ਲੱਗੀ ਲੰਘਣ, ਪਹਿਰੇਦਾਰ ਨੇ ਰੋਕ ਲਿਆ। ਉਹ ਕਹਿੰਦੇ ਅੰਦਰ ਨਹੀਂ ਜਾ ਸਕਦੇ। ਕਿਉਂ? ਉਹ ਪਹਿਰੇਦਾਰ ਨੇ ਆਖਿਆ, ਮਹਾਰਾਜਾ ਰਣਜੀਤ ਸਿੰਘ ਦਾ ਹੁਕਮ ਹੈ ਵੀ ਜਦੋਂ ਤੱਕ ਹਰੀ ਸਿੰਘ ਨਲੂਆ ਠੀਕ ਨਾ ਹੋ ਜਾਵੇ, ਇਹਨੂੰ ਕੋਈ ਮਿਲੇ ਨਾ, ਡਿਸਟਰਬ ਨਾ ਕਰੇ, ਇਹਨੂੰ ਕੋਈ ਤੰਗੀ ਪੇਸ਼ੀ ਨਾ ਆਵੇ। ਉਹ ਬੀਬੀ ਨੇ ਆਖਿਆ, ਮੇਰੇ ਪਿਤਾ ਨੂੰ ਅੰਦਰ ਜਾ ਕੇ ਕਹਿ ਦਿਓ ਤੁਹਾਡੀ ਧੀ ਆਈ ਆ, ਮੇਰਾ ਨਾਂ ਦੱਸ ਦਿਓ, ਜੇ ਮਿਲਣ ਦੇਣ ਤੇ ਮਿਲਣ ਦਿਓ, ਤੇ ਮੈਂ ਚਲੇ ਜਾਵਾਂਗੀ। ਜਦੋਂ ਜਾ ਕੇ ਕਿਹਾ ਨਾ ਜੀ ਤੁਹਾਡੀ ਇੱਕ ਧੀ ਆਈ ਬੀਬੀ ਹਰਸ਼ਰਨ ਕੌਰ, ਬਿਮਾਰ ਪਏ ਨਲੂਏ ਸਰਦਾਰ ਨੇ ਆਹਿਸਤਾ ਜਿਹਾ ਆਖਿਆ ਨੂੰ ਅੰਦਰ ਆਉਣ ਦਿਓ। ਜਦੋਂ ਅੰਦਰ ਗਈ ਨਾ ਬੀਬੀ ਫਤਿਹ ਬੁਲਾਈ। ਬਾਬਾ ਪ੍ਰੇਮ ਸਿੰਘ ਜੋਤੀ ਮਰਦਾਨ ਵਾਲੇ ਕਹਿੰਦੇ ਨੇ ਤਿੰਨ ਮਹੀਨੇ ਹੋਏ ਸੀ ਬਿਮਾਰ ਪਏ ਨੂੰ, ਤਿੰਨ ਮਹੀਨੇ, ਤੇ ਦੋ ਬੰਦੇ ਮੋਢਿਆਂ ਤੋਂ ਪਕੜ ਕੇ ਠਾ ਕੇ ਬਿਠਾਉਂਦੇ ਸੀ। ਇੱਕ ਬੰਦਾ ਵਿਚਾਰਾ ਰੋਟੀ ਪਾਣੀ ਜਲ ਪਾਣੀ ਛਕਾਉਂਦਾ ਸੀਗਾ, ਉੱਠਿਆ ਨਹੀਂ ਸੀ ਜਾਂਦਾ ਸਰਦਾਰ ਹਰੀ ਸਿੰਘ ਨਲੂਏ ਦੇ ਕੋਲੋਂ। ਜਦੋਂ ਬੀਬੀ ਨੇ ਚਿੱਠੀ ਪੜਾਈ ਤੇ ਚਿੱਠੀ ਪੜ੍ਹੀ ਹਰੀ ਸਿੰਘ ਨਲੂਏ ਨੇ, ਉਹ ਚਿੱਠੀ ਵਿੱਚ ਲਿਖਿਆ ਸੀਗਾ, ਮੰਜੇ ਤੇ ਬਿਮਾਰ ਪਿਆ ਸੀ, ਕੁਝ ਨਹੀਂ ਪੀਂਦਾ ਖਾਂਦਾ ਨਾ ਬੈਠਾ ਜਾਂਦਾ, ਤਾਪ ਨਾਲ ਫੁਰਤੀਲਾ ਪਿੰਡਾ ਤਪ ਕੇ ਹੋਇਆ ਤਾਂਬਾ ਤੇ ਛਿੜਦਾ ਕਾਂਬਾ, ਵੈਦ ਪੁਰਾਣੇ ਬੈਠ ਸਰਾਣੇ, ਰਿੰਨ ਰਿੰਨ ਦਿੰਦੇ ਛਾਂਦਾ ਤੇ ਕਰਦੇ ਫਾਂਡਾ, ਮੁਲਖੋਂ ਪਾਰ ਵਲੈਤੀ ਡਾਕਟਰ ਉਹ ਵੀ ਸੱਦ ਲਿਆਂਦਾ ਫਿਰ ਵੀ ਵਾਂਝਾ। ਹਰਸ਼ਰਨ ਕੌਰ ਨੇ ਹਰੀ ਸਿੰਘ ਨੂੰ ਦਿੱਤੀਆਂ ਆਣ ਰਿਪੋਰਟਾਂ ਤੇ ਲੱਗਣ ਚੋਟਾਂ, ਕੰਧਾਂ ਦੇ ਵਿੱਚ ਪਾੜ ਪੈ ਗਿਆ, ਚੱਲਣ ਵੱਡੀਆਂ ਤੋਪਾਂ ਨਾਲ ਲੱਗਣ ਰੋਕਾਂ, ਮਹਾ ਸਿੰਘ ਵੀ ਘਿਰ ਗਿਆ ਕੱਲਾ, ਵਿੱਚ ਕਾਬਲੀ ਲੋਕਾਂ ਤੇ ਆਉਣ ਖਰੋਚਾਂ। ਗੁੱਸਾ ਖਾ ਕੇ ਉੱਠਿਆ ਨਲੂਆ, ਕਹਿੰਦਾ ਮੈਂ ਸੂਰਮੇ ਸਿਰੋਂ ਦਬੋਚਾਂ ਤੇ ਬਣਾ ਦਿਆਂ ਲੋਥਾਂ। ਹਰੀ ਸਿੰਘ ਨਲੂਆ ਜਿਹੜਾ ਤਿੰਨ ਮਹੀਨੇ ਕਿਤੇ ਪਕੜ ਪਕੜ ਕੇ ਠਾਇਆ ਜਾਂਦਾ ਸੀਗਾ, ਅੱਜ ਚਿੱਠੀ ਪੜ੍ਹੀ ਤੇ ਜੋਧਾ ਛਾਲ ਮਾਰ ਕੇ ਮੰਜੇ ਤੋਂ ਉੱਠਿਆ। ਦੁਬਾਰਾ ਜਵਾਨੀ ਆ ਗਈ, ਬੁਖਾਰ ਦਾ ਚੇਤਾ ਭੁੱਲ ਗਿਆ।